Welcome ਜੀ, ਤੁਹਾਡਾ ਸਵਾਗਤ ਆ ਆਪਣੀ ਨਵੀਂ ਵੀਡੀਓ ਦੇ ਵਿੱਚ, ਹਨਾ। ਕੱਲ੍ਹ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਬਲਜੀਤ ਮਸ਼ੀਨ ਤੇ ਆਏ ਆ ਵੀਰੇ, ਉਹਦੇ ਬਾਰੇ ਪਾਵਾਂਗੇ ਫੁੱਲ, ਉਹਦੇ ਫੁੱਲ ਰਿਵਿਊ ਪਾਵਾਂਗੇ, ਹਨਾ। ਉਹਦੀ ਵੀ ਮਤਲਬ ਕਿ ਪੂਰੀ ਡਿਟੇਲ ਦੇਵਾਂਗੇ, ਕਿੱਦਾਂ ਚੱਲਦੀ ਆ, ਕਿੱਦਾਂ ਨਹੀਂ ਚੱਲਦੀ। ਲਓ ਜੀ, ਬਲਜੀਤ ਮਸ਼ੀਨ ਕਰਾਉਣਾ ਚੈੱਕ ਤੁਹਾਨੂੰ। ਮੈਨੂੰ ਰੋਡ ਤੇ ਤਾਂ ਵੀਰੇ ਬਹੁਤ ਲੱਗੀ ਆ ਵਧੀਆ ਚਲਾਉਣ ਨੂੰ ਉਹ, ਬਾਕੀ ਖੇਤ 'ਚ ਵੀ ਮੈਨੇ ਚਲਾਈ ਹੈਗੀ, ਬਹੁਤ ਵਧੀਆ ਚੱਲੀ ਹੈਗੀ। ਬਾਕੀ ਤੁਸੀਂ ਕਰੋ ਚੈੱਕ। ਲਓ ਜੀ, ਲਓ ਜੀ, ਕਰੋ ਚੈੱਕ ਬਲਜੀਤ, ਕਰੋ ਚੈੱਕ ਬਾਈ। ਹਾਂਜੀ, ਬਲਜੀਤ ਮਸ਼ੀਨ ਵੀਰੇ ਸੋਹਣੀ ਤਾਂ ਬਹੁਤ ਆ ਤਕਰੀਬਨ ਯਾਰ ਮਸ਼ੀਨ, ਹਨਾ। ਲਓ ਜੀ, ਆਪਣੀ ਸਿੱਧੀ ਬਾਈ ਨੇ ਉਹ ਜਾਂਦੀ ਆ, ਖੇਤਾਂ 'ਚ ਤਾਂ ਵਧੀਆ ਖਾਂਦੀ ਇਹ। ਬਲਜੀਤੋ, ਬਲਜੀਤ ਮਸ਼ੀਨ ਯਾਰ, ਤੋਰੇ ਦੀ ਗੱਲ ਕਰੀਏ, ਤੋਰਾ ਤਾਂ ਮਸ਼ੀਨ ਦਾ ਬਹੁਤ ਆ, ਮਤਲਬ ਕਿ ਇੰਨਾ ਲੰਗ ਆ, ਐ ਥੋੜਾ ਵੀ ਗੜਮ ਗੁੜਮ ਨਾ, ਧੁੱਕੀ ਭਰਦੀ ਜਾਂਦੀ ਪਈ ਆ। ਇਹ ਸਾਹਮਣੇ ਆ ਵੀਰੇ, ਬਲੇਡ ਪਿੰਡ 'ਚ ਵੱਢ ਰਹੇ ਹਾਂਗੇ ਆਪਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬੱਸੀ ਪਠਾਣਾ ਦਾ ਏਰੀਆ। ਲਓ ਜੀ, ਤੁਸੀਂ ਕਰ ਲਿਓ ਚੈੱਕ, ਕਰਾਉਂਦੇ ਤੁਹਾਨੂੰ ਚੈੱਕ ਸਾਰੀ ਮਸ਼ੀਨ ਦਾ ਰਿਵਿਊ। ਘੁਮਾਵ ਫਿਰ ਦੁਬਾਰਾ। ਐਵੇਂ ਘੁਮਾ, ਕਟਾਈ ਬਹੁਤ ਆ ਯਾਰ ਮਸ਼ੀਨ ਦੀ। ਮੈਨੂੰ ਤਾਂ ਬਹੁਤ ਹੀ ਬੈਸਟ ਲੱਗੀ ਆ ਯਾਰ ਮਸ਼ੀਨ ਇਹ, ਬਹੁਤ ਜ਼ਿਆਦਾ ਬੈਸਟ ਲੱਗੀ ਆ। ਲਓ ਜੀ, ਟਰਾਲੀ ਦੇ ਵੀ ਕਰਦੇ ਡੀਸੀ, ਨਲਦਾ ਦੀ ਵੀ ਕਰ ਲਓ ਚੈੱਕ। ਪੰਜਾਬ ਦੇ ਵਿੱਚ ਵਧੀਆ ਇੰਨਾ ਯਾਰ, ਫਿਰ ਤਾਂ ਫਿਰ ਬਾਹਰ ਕਿੰਨਾ ਵਧੀਆ ਤੋਰਾ ਹੋਊਗਾ ਇਹ ਮਸ਼ੀਨ ਦਾ। ਲਓ ਜੀ, ਕਰੋ ਸਾਫ ਸਫਾਈ ਚੈੱਕ ਵੀਰੇ। ਸਾਫ ਸਫਾਈ ਤਾਂ ਬਹੁਤ ਆ ਮਸ਼ੀਨ ਦੀ।
ਹੈਂ?
ਸਫਾਈ ਕਿਵੇਂ ਆ ਵੀਰੇ?
ਠੀਕ ਆ।
ਸਫਾਈ ਤਾਂ ਵਧੀਆ ਨਾ? ਸਫਾਈ ਤਾਂ ਬਾਈ ਕਹਿੰਦਾ ਵੀਰੇ ਬਹੁਤ ਵਧੀਆ ਹੈਗੀ। ਬਾਕੀ ਤੁਸੀਂ YouTube ਤੇ ਕਮੈਂਟ ਕਰਕੇ ਦੱਸਿਓ ਵੀਰੇ ਕਿ ਤੁਹਾਨੂੰ ਕਿਵੇਂ ਲੱਗੀ। ਆਪਾਂ ਨੂੰ ਵੀ ਬਹੁਤ ਵਧੀਆ ਸਫਾਈ ਯਾਰ ਬਲਜੀਤ ਮਸ਼ੀਨ, ਮਤਲਬ ਬੈਸਟ ਹੈ ਯਾਰ ਮਸ਼ੀਨਾਂ। ਦੇਖੋ ਸਾਹਮਣੇ ਚੱਲਦੀ ਪਈ ਆ, ਖੇਤ ਵਾਲਾ ਬਾਈ ਵੀ ਖੁਸ਼ ਆ ਪੂਰਾ। ਹਾਂ ਜੀ।